ਤਦ ਇਹ ਜਿਹੜਾ ਤੁਸੀਂ ਬਜਟ ਦੇ ਬਾਰੇ ਗੱਲਬਾਤ ਕੀਤੀ ਹੈਗੀ ਆ ਇਹ ਬਜਟ ਹਵਾ ਮਹਿਲ ਹੀ ਆ ਜੀ ਲੱਗਦਾ ਜਿਹੜਾ ਹੈਗਾ ਕਿਉਂਕਿ ਬਾਸਟੂਮ ਦੇ ਵਿੱਚ ਜੇ ਗਰਾਊਂਡ ਲੈਵਲ ਦੇ ਉੱਤੇ ਦੇਖੀਏ ਛੋਟੀ ਜਿਹੀ ਐਗਜ਼ੈਂਪਲ ਦੱਸਦਾ ਆ ਤੁਸੀਂ ਜਿਹੜਾ ਹੈਗਾ ਕਿਹਾ ਮਕਾਨਾਂ ਨੂੰ ਬਣਾਉਣ ਦੇ ਵਾਸਤੇ ਇਹ ਨਾਲੇ ਹਰ ਤੋਂ ਖਾਨਪੁਰ ਪਿੰਡ ਹੈਗਾ ਜੀ ਉੱਥੇ ਜਾ ਕੇ ਘੱਟੋ ਘੱਟ 100 ਘਰ ਇਹੋ ਜਿਹਾ ਹੈਗਾ ਜਿਨ੍ਹਾਂ ਨੂੰ ਜਿਹੜਾ ਹੈਗਾ ਪਿਛਲੇ 2-4 ਸਾਲਾਂ ਤੋਂ ਛੱਤਾਂ ਆਂਦੀਆਂ ਹੈਗੀਆਂ ਆਂਦੀਆਂ ਛੱਤਾਂ ਹੈ ਨਹੀਂ ਜਮੀਨੀ ਸਟਾਰ ਦੇ ਤਾਂ ਕੰਮ ਹੀ ਕੋਈ ਨਹੀਂ ਹੁੰਦਾ ਅਸ਼wini ਜੀ ਹਾਂਜੀ ਇਹ ਫੈਡਰਲ ਸਿਸਟਮ ਫੈਡਰਲ ਸਿਸਟਮ ਦਾ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਇੱਕ ਸਕੀਮ ਬਣਾ ਕੇ ਭੇਜਦੀ ਹੈ ਕਿ ਤੁਸੀਂ 3 ਕਰੋੜ ਮਕਾਨ ਜਿਹੜੇ ਹੈ ਬਣਾ ਕੇ ਦੇਣੇ ਆ ਦੇਸ਼ ਦੇ ਬੰਦੇ ਉਹ ਮਕਾਨ ਦੀ ਐਗਜ਼ੀਕਿਊਟਿੰਗ ਏਜੰਸੀ ਕੌਣ ਹੈ ਉਹ ਸਟੇਟ ਗਵਰਨਮੈਂਟ ਸਟੇਟ ਗਵਰਨਮੈਂਟ ਦੀ ਐਗਜ਼ੀਕਿਊਟਿੰਗ ਏਜੰਸੀ ਕੌਣ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਐਪਲੀਕੇਸ਼ਨਾਂ ਮੰਗੀਆਂ ਜਾਂਦੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹਨਾਂ ਐਪਲੀਕੇਸ਼ਨਸ ਨੂੰ ਸਿਕਿਉਰ ਨੀ ਕਰਕੇ ਉਹਨਾਂ ਦਾ ਪੈਸਾ ਜਿਹੜਾ ਹੈ ਉਹ ਅਲੋਟ ਕਰਦੀ ਹੈ ਇਦੇ ਵਿੱਚ ਡਾਇਰੈਕਟ ਸੈਂਟਰ ਦੀ ਇੰਟਰਫੇਸ ਨਹੀਂ ਸੈਂਟਰ ਦਾ ਕੰਮ ਹੈ ਫੰਡ ਅਲੋਕੇਸ਼ਨ ਹਾਂ ਤੁਸੀਂ ਕੋਈ ਐਦਾਂ ਦੀ ਕੁਐਰੀ ਹੈ ਤੁਹਾਡੇ ਕੋਲ ਕਿ ਸੈਂਟਰ ਦਾ ਫੰਡ ਨਹੀਂ ਆਇਆ ਫਿਰ ਅਸੀਂ ਜ਼ਿੰਮੇਵਾਰ ਹੈ ਸੈਂਟਰ ਦਾ ਫੰਡ ਪੂਰਾ ਆ ਚੁੱਕਾ ਜੇ ਕੋਈ ਮਕਾਨ ਨਹੀਂ ਬਣਿਆ ਉਹ ਸਾਡਾ ਦੋਸ਼ ਨਹੀਂ ਹੈ ਉਹ ਲੋਕਲ ਸਰਕਾਰ ਦਾ ਹੀ ਦੋਸ਼ ਹੈ ਪਰ ਮਾਲਕ ਜਿਹੜਾ ਹੈਗਾ ਜਿਹੜਾ ਥੱਲੇ ਡਿਸਟ੍ਰਿਬਿਊਟ ਕਰਦਾ ਪੈਸੇ ਦਿੰਦਾ ਹੈਗਾ ਮਾਲਕ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਕਿ ਪੈਸਾ ਸਹੀ ਜਗ੍ਹਾ ਖਰਚ ਹੋਇਆ ਕਿ ਨਹੀਂ ਹੋਇਆ ਉਹਦੇ ਲਈ ਸਟੇਟ ਗਵਰਨਮੈਂਟ ਹੀ ਜ਼ਿੰਮੇਵਾਰ ਹਾਂ ਇਥੇ ਕੋਈ ਕੰਪਲੇਂਟ ਆਂਦੀ ਹੈ ਮੈਂ ਕਈ ਜਗ੍ਹਾ ਲੋਕ ਮੈਨੂੰ ਆਂਦੇ ਨੇ ਕਿ ਸਾਡਾ ਮਕਾਨ ਨਹੀਂ ਬਣਿਆ ਜਾਂ ਸਾਨੂੰ 2000 ਰੁਪਏ ਜਿਹੜਾ ਤੁਸੀਂ ਕਹਿੰਦੇ ਨਹੀਂ ਮਿਲਿਆ ਅਸੀਂ ਇਮੀਡੀਏਟਲੀ ਆਪਣੇ ਕੰਸਰਨ ਡਿਪਾਰਟਮੈਂਟ ਨੂੰ ਲਿਖਦੇ ਆਂ ਤਾਂ ਉਹਦੀ ਇਨਕੁਆਰੀ ਹੋ ਕੇ ਉਸ ਦਾ ਕੰਮ ਹੁੰਦਾ ਪੁੱਛਿਆ ਹੁੰਦਾ ਤੇ ਕਿਉਂ ਨਹੀਂ ਦਿੱਤੇ ਕਈ ਗਰੀਬ ਪਰਿਵਾਰ ਹੈਗੇ ਜਿਨ੍ਹਾਂ ਨੂੰ ਛੱਤਾਂ ਦੀ ਲੋੜ ਆ ਪਰ ਮਿਲ ਨਹੀਂ ਰਿਹਾ ਜੋ ਕਿ ਪ੍ਰਸ਼ਾਸਨ ਕੋ ਜਾਂਦੇ ਆ ਤੇ ਉਹਨਾਂ ਨੂੰ ਗਲੀ ਕਿਰ ਪਾਈ ਰੱਖਦੇ ਨੇ ਕਿ ਆਹ ਲਿਓ ਜੋ ਉਹ ਕਰ ਲਓ ਉਹ ਕਰ ਲਓ ਵਿਚਾਰੇ ਉਹ ਘੁੰਮ ਕੇ ਥੱਕ ਕੇ ਆ ਜਾਂਦੇ ਮੈਂ ਤਾਂ ਹੀ ਕਹਿੰਦਾ ਨਾ ਸਿਸਟਮ ਕੀ ਹੈ ਇਹ ਸਾਡਾ ਸਿਸਟਮ ਜਿਹੜਾ ਫੈਡਰਲ ਸਿਸਟਮ ਇਸ ਕਰਕੇ ਕਿ ਕੁਝ ਗੱਲਾਂ ਵੀ ਸਾਰੀਆਂ ਗੱਲਾਂ ਆਲਮੋਸਟ ਸਿਕਿਉਰਿਟੀ ਦੇਸ਼ ਦੀ ਸਿਕਿਉਰਿਟੀ ਉਹ ਸੜੀ ਸੈਂਟਰ ਦੀ ਜ਼ਿੰਮੇਵਾਰੀ ਹੈ ਰੇਲਵੇ ਉਹ ਸੈਂਟਰ ਦੀ ਜ਼ਿੰਮੇਵਾਰੀ ਹੈ ਫੋਰਨ ਅਫੇਅਰ ਉਹ ਸੈਂਟਰ ਦੀ ਜ਼ਿੰਮੇਵਾਰੀ ਹੈ ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜਾ ਤੁਸੀਂ ਦੱਸਿਆ ਵੀ ਦਸ਼ਮੀਰ ਕੁਸ਼ਨ ਕੀਤਾ ਕਿ ਇਹ ਮਿਲਦੇ ਨਹੀਂ ਪਏ ਪੈਸੇ ਉਹਦੇ ਲਈ ਰਿਸਪੌਂਸੀਬਲ ਸਟੇਟ ਗਵਰਨਮੈਂਟ ਹੈ ਮੰਨ ਲਓ ਸਟੇਟ ਨੂੰ ਅਸੀਂ 1000 ਮਕਾਨਾਂ ਦਾ ਲੈ ਕੇ ਆ ਹੁਣ ਸਟੇਟ ਨੇ ਡਿਸਾਈਡ ਕਰਨਾ ਕਿ 1000 ਮਕਾਨੋ ਕਿਹੜਾ ਬਣਾਉਣਾ ਹੈ ਕੁਝ ਸੈਂਟਰ ਦੀ ਕੋਈ ਲਖਦਾ ਜੀ ਨੇ ਹਾਂ ਕਿਸੇ ਨਾ ਮਤਭੇਦ ਕੀ ਕਿ ਹੁੰਦਾ ਹੁੰਦਾ ਕੀ ਹੈ ਕਰਾਪਸ਼ਨ ਕਿੱਥੇ ਹੁੰਦੀ ਹੈ ਮੰਨ ਲਓ ਮੇਰਾ ਵਗਾਨ ਆਲਰੇਡੀ ਪੱਕਾ ਹੀ ਹੈ ਤੇ ਮੇਰੇ ਨਾਲ ਸਰਪੰਚ ਵੀ ਮਿਲਿਆ ਹੋਇਆ ਤੇ ਵੀਡੀਓ ਮਿਲਿਆ ਹੋਇਆ ਮੈਂ ਉੱਤੇ ਹੋਰ ਪੈਸਾ ਵੀ ਲੋਵਾ ਦੇਣਾ ਉਹ ਹੈ ਕਰਾਪਸ਼ਨ ਐਸੀ ਕੋਈ ਤੁਹਾਡੇ ਧਿਆਨ ਚ ਕੋਈ ਗੱਲ ਆਦੀ ਹੈ ਤਾਂ ਹਮ ਲੋਕੋ ਕੋ ਲਗਾ ਕੇ ਲਓ ਉਸੇ ਦਿਨ ਪੁਰੀ ਕਰ ਸਕਦੇ ਜੇ ਕੋਈ ਲੋੜਵੰਦ ਜਿਹੜਾ ਨਹੀਂ ਅਜੇ ਤੱਕ ਬਣਿਆ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਤੁਹਾਡੇ ਤੱਕ ਪਹੁੰਚ ਕਰੇ ਤਾਂ ਬਿਲਕੁਲ ਸਾਰੇ ਜਿਹੜੇ ਫਾਈਲਾਂ ਭਰੀਆਂ ਪਰ ਫਾਈਲਾਂ ਭਰੀਆਂ ਉਹਨਾਂ ਨੇ ਪੂਰੀ ਫਿਲ ਕਰਾਈਆਂ ਪਰ ਫੇਰ ਵੀ ਉਹਨਾਂ ਦੇ ਮੈਂ ਮੈਂ ਦੱਸਣ ਸਾਰੇ ਸਵਾਲਾਂ ਦਾ ਜੋ ابھی ਕੋਈ ਹੈ ਕਿ ਇਹ ਡਿਪਟੀ ਕਮਿਸ਼ਨਰ ਆਫਿਸ ਤੋਂ ਇਸ ਗੱਲ ਦਾ ਸੋਲੂਸ਼ਨ ਸਰ ਨੇਤਾ ਪ੍ਰਤੀਪੱਖ ਮਾਨੀ ਰਾਹੁਲ ਗਾਂਧੀ ਜੀ ਕਹਿ ਰਹੇ ਕਿ ਜੋ ਬਜਟ ਹੈ ਕੁਰਸੀ ਬਚਾਓ ਬਜਟ ਹੈ ਤੇ ਇਤਨੇ ਸਾਰੇ ਲਾਭ ਹੁਣੇ ਕਿਵੇਂ ਦਿਖਾਈ ਦੇ ਰਹੇ ਸਰ ਦੇਖੋ ਜੀ ਦੇਖਣ ਲਈ ਅੱਖ ਦੀ ਗੱਲ ਹੈ ਅੱਜ ਮੈਂ ਜੋ ਤੁਹਾਨੂੰ ਗੱਲਾਂ ਦੱਸੀਆਂ ਵੀ ਇੱਕ ਅਨਐਮਪਲੋਇਡ ਤੋਂ ਲੈ ਕੇ ਮਹਿਲਾ ਤੱਕ ਕਿਸਾਨ ਤੱਕ ਮਜ਼ਦੂਰ ਤੱਕ ਹਰ ਬੰਦੇ ਦਾ ਘਾਟ ਰੱਖਿਆ ਗਿਆ ਹੁਣ ਉਹਨੂੰ ਨਹੀਂ ਦਿਖਦਾ ਤਾਂ ਮੈਂ ਐਨਕ ਤਾਂ ਲੈ ਕੇ ਨਹੀਂ ਉਹ ਬੈਟਰ ਹੈ ਕਿ ਉਹ ਵਧੀਆ ਡਾਕਟਰ ਕੋਲ ਜਾ ਕੇ ਉਸ ਵਜਨ ਨੂੰ ਪੜ ਲੇ ਪੰਜਾਬ ਕੇ ਪ੍ਰਧਾਨ ਮੁੱਖ ਮੰਤਰੀ ਐ ਸੀਐਮ ਚਰਨਜੀਤ ਸਿੰਘ ਜੀ ਸੰਸਦ ਵਿੱਚ ਜਾ ਕੇ ਕਹਿੰਦੇ ਹੈ ਕਿ ਭਾਰਤ ਕੇ ਅੰਦਰ ਆਘੋਸ਼ਿਤ ਐਮਰਜੈਂਸੀ ਲਾਗੂ ਹੈ ਇਸ ਪਰ ਆਪ ਕੀ ਕਹਿੰਦੇ ਜਿੰਨੀ ਖੁੱਲ ਮੈਂ ਕਹਿੰਦਾ ਇਸ ਵੇਲੇ ਦੇਸ਼ ਹੈਗੀ ਹੈ ਅਜ ਤੱਕ ਇਹ ਹੋਈ ਨਹੀਂ ਹੈ ਅਗੋਸ਼ਿਤ ਐਮਰਜੈਂਸੀ ਦਾ ਪਹਿਲਾਂ ਮਤਲਬ ਕੁਝ ਨਾ ਹੁੰਦੀ ਕੀ ਹੈ ਐਮਰਜੈਂਸੀ ਦਾ ਸ਼ਾਇਦ ਤੁਸੀਂ ਭੁਗਤਕ ਨਹੀਂ ਭੁਗਤਦੇ ਅਸੀਂ ਭੁਗਤਦੇ ਹੁਏ ਪੜ੍ਹਦੇ ਸੀ ਉਸ ਵੇਲੇ ਸੰਗ ਦੀ ਸ਼ਾਖਾ ਦਾ ਕੰਮ ਕਰਦੇ ਸੀ 77 ਚ ਸਾਨੂੰ ਪਤਾ ਐਮਰਜੈਂਸੀ ਕੀ ਹੁੰਦੀ ਹੈ ਇਸ ਵੇਲੇ ਦੇਸ਼ ਜਿੰਨਾ ਫ੍ਰੀडम ਦੇ ਨਾਲ ਕੰਮ ਕਰ ਰਿਹਾ ਹੁਣ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿਹੜਾ ਫ੍ਰੀडम ਤਾਂ ਹੀ ਪੁੱਛ ਰਹੇ ਹੋ ਜੀ ਮੇਰੀ ਜ਼ਿੰਮੇਵਾਰੀ ਹੈ ਮੈਂ ਜਵਾਬ ਦਵਾਂ ਇੱਕ ਗੱਲ ਇੱਕ ਸ਼ਬਦ ਸੁਣਿਆ ਹੋਇਆ ਅਗੋਸ਼ਿਤ ਐਮਰਜੈਂਸੀ ਉਹਨੂੰ ਕਿੱਥੇ ਯੂਜ਼ ਕਰਨਾ ਕਿੱਥੇ ਨਹੀਂ ਕਰਨਾ ਇਹ ਉਹਨਾਂ ਨੇਤਾਵਾਂ ਨੂੰ ਪਤਾ ਨਹੀਂ ਇਸ ਕਰਕੇ ਪਹਿਲਾਂ ਉਹ ਸਟੱਡੀ ਕਰਨ ਲੱਗੇ ਹੁੰਦੀ ਕੀ ਹੈ ਫਿਰ ਬਿਆਨ ਦੇ ਸਰ ਸਰ ਸੋਮਾ ਅੰਕਲ ਨੇ ਕੋਈ ਸੜਕਾਂ ਅਨਾਉਂਸ ਕੀਤੀਆਂ ਸੀਗੀਆਂ ਉਹ ਹਾਲੇ ਵਿੱਚ ਹੀ ਪਈਆਂ ਜੀ ਸ਼ਰਮਾ ਜੀ ਬਹੁਤ ਅੱਛਾ ਸਵਾਲ ਹੈ ਪੰਜਾਬ ਬਾਰੇ ਜਿੰਨਾ ਸੈਂਟਰ ਕਨਸਰਨਡ ਹੈ ਸ਼ਾਇਦ ਅਸਲ ਕਦੀ ਨਾ ਹੋਇਆ ਹੋਵੇ ਲੇਕਿਨ ਅਫਸੋਸ ਦੀ ਗੱਲ ਹੈ ਕਿ ਨਾਨ ਕੋਆਪਰੇਸ਼ਨ ਆਫ ਸਟੇਟ ਗਵਰਨਮੈਂਟ ਲੈਂਡ ਲੈ ਕੇ ਦੀ ਨਹੀਂ ਫਿਰ ਸਟੇਟ ਦਾ ਕੰਮ ਹੈ ਅਜਿਹਾ ਕੰਪੋਜੀਸ਼ਨ ਦੇਣੀ ਹੈ ਜਦ ਤੱਕ ਲੈਂਡ ਜਾਂ ਬਾਕੀ ਫਾਰਮੈਲिटीज ਉਹ ਨਹੀਂ ਪੂਰੀਆਂ ਕਰਦੇ ਤੱਕ ਤੱਕ ਇਹ ਸੜਕਾਂ ਦਾ ਬੰਨਾ ਮੁਸ਼ਕਲ ਹੈ ਸ਼ੰਭੂ ਵਟਰਾ ਸਰ ਇਦਾਂ ਗੁਜ਼ਾਰਾ ਕਿਦਾਂ ਹੋਏਗਾ ਤੁਸੀਂ ਪੰਜਾਬ ਦੇ ਸਿਟੀ ਜਾਂਦੇ ਹੋ ਪੰਜਾਬ ਵਾਲੇ ਜਿਹੜਾ ਹੈਗਾ ਸੈਂਟਰ ਦੇ ਸਿਟੀ ਜਾਂਦਾ ਇਸ ਰਿਹਾਏਗਾ ਆਮ ਨਾਗਰਿਕ ਇਸ ਰਿਹਾਏਗਾ ਕੋਈ ਗਲਤੀ ਹੈ ਹੁਣ ਕੁਝ ਗੱਲਾਂ ਜਿਹੜੀਆਂ ਨੇ ਉਹ ਸੈਂਟਰ ਜਿਹੜਾ ਹੈ ਤੁਸੀਂ ਨਾ ਤਿੰਨ ਗੱਲਾਂ ਤੋਂ ਇਲਾਵਾ ਇੰਟਰਨਲ ਐਕਸਟਰਨਲ ਸਕਿਉਰਿਟੀ ਦਾ ਮਾਮਲਾ ਹੋਵੇ ਫੋਰਨ ਅਫੇਅਰਸ ਹੋਵੇ ਰੀਲਿਵ ਹੋਵੇ ਪਨਾਸ ਹੋਵੇ ਡਿਫੈਂਸ ਹੋਵੇ ਇਹ ਮੈਕਮੇਨ ਨੂੰ ਡਾਇਰੈਕਟ ਕੰਟਰੋਲ ਹੈ ਸੈਂਟਰ ਦਾ ਬਾਕੀ ਕਿਉਂਕਿ ਫੈਡਰਲ ਸਿਸਟਮ ਹੈ ਇਹ ਸਾਰੀਆਂ ਗੱਲਾਂ ਸਟੇਟ ਗਵਰਨਮੈਂਟ ਹੀ ਕਰਨੀਆਂ ਹੁਣ ਤੁਸੀਂ ਕਿਹਾ ਕਿ ਮਕਾਨ ਨਹੀਂ ਮਿਲਿਆ ਤਾਂ ਮੈਂ ਕਿਹਾ ਤੁਸੀਂ ਐਪਲੀਕੇਸ਼ਨ ਦਿਓ ਕੋਈ ਹੋਊਗਾ ਹੁਣ ਜੇ ਤੁਸੀਂ ਇਹ ਗੱਲ ਕਹੋਗੇ ਨਹੀਂ ਜਦੋਂ ਜਾ ਕੇ ਆਓ ਉੱਥੇ ਦੇਖ ਕੇ ਆ ਮਕਾਨ ਕਿਉਂ ਨਹੀਂ ਮਿਲਿਆ ਇਹ ਤੁਸਰੋ ਪੋਸੀਬਲ ਐਪਲੀਕੇਸ਼ਨ ਆਏਗੀ ਤੇ ਕਾਰਵਾਈ ਹੋਈ ਜੇ ਜ਼ਮੀਨ ਨਹੀਂ ਪ੍ਰੋਵਾਈਡ ਕਰਾਏਗੀ ਗਵਰਨਮੈਂਟ ਤੱਕ ਮੈਂ ਸ਼ੰਭੂ ਬਾਰਡਰ ਦੀ ਗੱਲ ਕੀਤੀ ਆ ਸਾਡੇ ਦਰਵਾਜ਼ੇ ਕਿਸਾਨਾਂ ਵਾਸਤੇ ਖੁੱਲੇ ਨੇ ਆਣ ਗੱਲ ਕਰਨ ਜੋ ਚਾਹੁੰਦੇ ਨੇ ਕੇਂਦਰ ਸਰਕਾਰ ਜੋ ਵੀ ਹੈ ਉਹ ਵੀ ਹੱਲ ਕਰਨ ਨੂੰ ਤਿਆਰ ਹੈ ਪਹਿਲੀ ਗੱਲ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਿੰਨਾ ਕੁਛ ਕਿਸਾਨਾਂ ਨੂੰ ਜਿਹੜਾ ਹੈ ਅਸੀਂ ਦੇ ਦਿੱਤਾ ਪਹਿਲੀ ਥੋੜੀ ਜਿਹੀ ਮੈਨੂੰ ਹਿਸਟਰੀ ਦੱਸਣੀ ਪੈਗੀ ਜਦੋਂ ਸ਼੍ਰੀ ਅਟਲ ਵਿਆਹਰੀ ਵਾਜਪਈ ਦੀ ਸਰਕਾਰ ਸੀ ਉਸ ਵੇਲੇ ਅਟਲ ਜੀ ਨੇ ਕੀ ਸੋਚਿਆ ਸੀਗਾ ਕਿ ਕਿਸਾਨ 400 500 ਹਜ਼ਾਰ 2000 ਲੈ ਲੈ ਇਹ ਜਗ੍ਹਾ ਨੂੰ ਵੱਡੇ ਵਿਆਸ ਤੇ ਪਹਿਲਾਂ ਨਹੀਂ ਬੰਦਿਆ ਉਹਨਾਂ ਨੇ ਉਸ ਨੂੰ ਕਿਸਾਨ ਪ੍ਰੋਗਰਾਮ ਕਰ ਦੇ ਇਸ ਲਈ ਮੰਗਿਆ ਨਹੀਂ ਸੀ ਜਨਤਾ ਦੀ ਸੁਖਲੀਬ ਦਿੱਤੀ ਤੇ ਸਾਡੀ ਸਰਕਾਰ ਆਈ ਇਹਨਾਂ ਨੇ ਦੇਖਿਆ ਕਿ ਨਹੀਂ ਜੂਰੀਆ ਮਿਸ ਹੋ ਰਿਹਾ ਨਹੀਂ ਇੰਪੋਰਟ ਹੋ ਰਿਹਾ ਦੇਖਾ ਕਿਸਾਨ ਸਭ ਤੋਂ ਜ਼ਿਆਦਾ ਉਸੋ ਮੁਸ਼ਕਲ ਕੀ ਹੈ ਕਿ ਫਸਲ ਬੀਜਦੀ ਹੋਣੀ ਨਹੀਂ ਹੋਣੀ ਪਤਾ ਨਹੀਂ ਉਹਦੇ ਲਈ ਕਿਸਾਨ ਜਿਹੜੀ ਹੈ ਫਾਰਮਰ ਦੀ ਕਲੌਪ ਇੰਸ਼ੋਰੈਂਸ ਸਕੀਮ ਉਹ ਲਾਗੂ ਕੀਤੀ ਫਿਰ 2000 ਰੁਪਏ ਗ੍ਰਹਾਂ ਸਮਾਜ ਵਿਦੇ ਦਿੱਤਾ ਐਮ ਐਸ ਪੀ ਦਾ ਫਾਰਮੂਲਾ ਤਿਆਰ ਕਰਤਾ ਤੇ ਇਸ ਕਰਕੇ ਹੁਣ ਬਾਕੀ ਗੱਲਾਂ ਉਹਦੀ ਜਿਹੜੀਆਂ ਹੈਗੇ ਨੇ ਉਹ ਗਲਬਲ ਨੇ ਹਲ ਹੋਣੀਆਂ ਉਹਦੀ ਤਿਆਰ ਨਹੀਂ ਇਸ ਵਿੱਚ ਉਹਦੀ ਪਰੇਸ਼ਾਨੀ ਇੱਥੇ ਹੈ ਜਿੱਕਰ ਪਰ ਖੁਦ ਜਾ ਕੇ ਆਓ ਤੁਸੀਂ ਕ੍ਰੋਸਿੰਗ ਕਰਨੀ ਹੈ ਤੁਹਾਨੂੰ ਪਿੰਡਾਂ ਦੇ ਟੁੱਟੇ ਪੱਡੇ ਰਸਤੇ ਬਿਲਕੁਲ ਠੀਕ ਬਿਲਕੁਲ ਠੀਕ ਉਹ ਕਦੋਂ ਦਾ ਖਲ ਕਰੋਗੇ ਬਿਲਕੁਲ ਦੇਖੋ ਹਾਈ ਕੋਰਟ ਨੇ ਵੀ ਆਰਡਰ ਕਰਤਾ ਕਿ ਤੁਸੀਂ ਨੂੰ ਸਰ ਐਮ ਪੀ ਅਮਰਿਤਪਾਲ ਦੇ ਪਿਤਾ ਤੇ ਜਿਹੜੇ ਇੱਕ ਫਰੀਦ ਕੋਰ ਤੋਂ ਥੋੜਾ ਕੇਨ ਥਾਲਸਾ ਜੀ ਥਾਲਸਾ ਜੀ ਤਾਂ ਉਹਨਾਂ ਵੱਲੋਂ ਅੱਜ ਇਹ ਹੋਮਸਟੇਕ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਕਿ ਐਮਪੀ ਆ ਹੁਣ ਅਮਰਿਤਪਾਲ ਤੁਹਾਨੂੰ ਲੱਗਦਾ ਨੇ ਕਿ ਬਾਹਰ ਆਣਾ ਚਾਹੀਦਾ ਕਿਉਂਕਿ ਇੱਕ ਹਾਲ ਕਿ ਜਿਹੜਾ ਉਹ ਬਿਨਾਂ ਐਮਪੀ ਤੋਂ ਜਿਹੜਾ ਬਣ ਗਿਆ ਰਿਹਾ ਕਿੱਦਾਂ ਚੱਲੇਗਾ ਹਲਕਾ ਦੇਖੋ ਇੱਥੇ ਦੋ ਇਸ਼ੂ ਨੇ ਪਹਿਲਾ ਇਸ਼ੂ ਹੈ ਕਿ ਉਹਨੇ ਇਲੈਕਸ਼ਨ ਲੜਨਾ ਸੀ ਕੋਈ ਰੋਕ ਨਹੀਂ ਲੱਗੀ ਉਹਦਾ ਡੈਮੋਕ੍ਰੈਟਿਕ ਰਾਈਟਸ ਸੀ ਫੰਡਾਮੈਂਟਲ ਰਾਈਟਸ ਸੀ ਇਲੈਕਸ਼ਨ ਲੜਿਆ ਜਿੱਤ ਗਿਆ ਐਮਪੀ ਬਣਿਆ ਸੌ ਖਾਣੀ ਸੀ ਸੌ ਖਾਂ ਦਿੱਤੀ ਹੁਣ ਐਨਐਸਏ ਲੱ ਐਨਐਸਏ ਇਹਨੇ ਤਾਰਨਾ ਉਸ ਕੋਡ ਕੋਡ ਪਰਮਿਟ ਕਰਦੀ ਹੈ ਜੋ ਮਰਜੀ ਕਰੇ